ਪਰ ਚੋਰਾਂ ਦੇ, ਬਦਮਾਸ਼ਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਸਾਡੇ ਨਾਲ ਇੱਕ ਵੀਰ ਸਾਡੇ ਦਿਨ ਦਿਹਾੜੇ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਂਦਾ ਤੇ ਇਹਨਾਂ ਕੋਲ ਜੋ ਵੀ ਕੀਮਤੀ ਸਮਾਨ ਸੀ ਉਹ ਖੋਇਆ ਜਾਂਦਾ ਤੇ ਇਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਪੂਰੀ ਜਾਣਕਾਰੀ ਲਵਾਂਗੇ। ਬਾਈ ਜੀ, ਫਿਰ ਤੇ ਨਾਮ ਕੀ ਆਪਣੇ?
ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਜੀ, ਜਿਹੜੀ ਤੁਸੀਂ ਹੁਣ ਸਾਨੂੰ ਆਫ ਕੈਮਰਾ ਦੱਸ ਰਹੇ ਸੀ ਕਿ ਮੈਂ ਰਸਤੇ ਦੇ ਵਿੱਚ ਆ ਰਿਹਾ ਸੀ, ਕੁਝ ਬੰਦਿਆਂ ਨੇ ਮੈਨੂੰ ਰੋਕਿਆ, ਉਹ ਕੀ ਗੱਲਬਾਤ ਹੈ ਸਾਰੀ?
ਉਹਨਾਂ ਨੇ ਜੀ, ਮੈਂ ਅਹ, ਕਲੇਰ ਪਿੰਡ ਤੋਂ ਆ ਰਿਹਾ ਸੀਗਾ ਫਰੀਦਕੋਟ ਵੱਲ ਨੂੰ। ਕੋਈ ਐਡੀ ਖਾਸ ਸੁਨਸਰਾਂ ਜਗ੍ਹਾ ਵੀ ਹੈ ਨਹੀਂ ਸੀ। ਮੈਂ ਭੱਠਾ ਵਰਕਰ ਯੂਨੀਅਨ ਹੋਣ ਦੇ ਨਾਤੇ ਉੱਥੇ ਲੇਬਰ ਕੋਲੇ ਗਿਆ ਸੀ ਤੇ ਜਦੋਂ ਮੈਂ ਉਹਨੂੰ ਉਧਰੋਂ ਆ ਰਿਹਾ ਸੀਗਾ, ਬੜਾ ਸੇਫ ਜਿਹਾ ਲੱਗਦਾ ਸੀ ਮੁੰਡਾ ਖੜਾ। ਉਹਦੇ ਇੱਕ ਹੱਥ ਮੋਟਰਸਾਈਕਲ ਦੇ ਹੈਂਡਲ ਨੂੰ ਸੀ, ਇੱਕ ਜੇਬ ਨੂੰ ਸੀ। ਤੇ ਜਦੋਂ ਮੈਨੂੰ ਉਹਨੇ ਇਸ਼ਾਰਾ ਰੁਕਣ ਵਾਸਤੇ ਕਰਿਆ ਜੀ, ਚਲੋ ਮੈਂ ਸੋਚਿਆ ਮੈਂ ਕੋਈ ਤੇਲ ਮੁੱਕਿਆ ਹੋਊ ਜਾਂ ਮੋਟਰ ਦੀ ਪ੍ਰੋਬਲਮ ਹੋਊ। ਮੈਂ ਉੱਥੇ ਮੋਟਰਸਾਈਕਲ ਰੋਕ ਲਿਆ ਜੀ। ਮੋਟਰਸਾਈਕਲ ਰੋਕ ਕੇ ਉਹਨੂੰ ਮੈਂ ਸੰਭਲ ਨਹੀਂ ਦਿੱਤਾ ਜੀ, ਉਹਨੇ ਨਾਲ ਨਾਲ ਮੇਰੇ ਗਲ ਮੈਨੂੰ ਹੱਥ ਪਾ ਲਿਆ। ਇੱਧਰ ਨੂੰ ਮੈਂ ਹਜੇ ਪੁੱਛੀ ਜਾਂਦਾ ਮੈਂ ਕੀ ਗੱਲ ਹੈ, ਕੀ ਗੱਲ ਆ। ਇਹਨਾਂ ਨੂੰ ਦੋ ਮ- ਮ- ਬੰਦੇ ਮਗਰੋਂ ਹੋਰ ਆਉਂਦੇ ਆ ਜੀ। ਉਹਨਾਂ ਨੇ ਆ ਕੇ ਮੇਰੀ ਆ ਬਾਂਹ ਮਰੋੜੀ ਤੇ ਦੂਜਾ ਬੋਲਦਾ ਤੇ ਤਿੰਨ ਚਾਰ ਮਾਰ, ਐਵੇਂ ਨਹੀਂ ਲੋਟ ਆਉਣਾ। ਚਲੋ ਜੀ, ਹੁੰਦਿਆਂ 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 ਮੈਨੂੰ ਕਹਿੰਦੇ ਵੀ ਬਟੂਆ ਕੱਢ। ਮੈਂ ਕਿਹਾ ਵੀ ਮੇਰੇ ਕੋਲੇ ਸੌ ਦੋ ਸੌ ਰੁਪਈਆ ਬਾਈ ਪੈਟਰੋਲ ਜੋਗਾ ਯਾਰ। ਕਹਿੰਦੇ ਨਹੀਂ, ਭਾਵੇਂ ਤੇਰੇ ਕੋਲੇ ਸੌ ਹੀ ਆ, ਤੂੰ ਬਟੂਆ ਕੱਢ। ਚਲੋ ਇਹਨਾਂ ਨੂੰ ਜੋ ਮੂਹਰਲੇ ਨੇ ਜਿਹੜੇ ਨੇ ਮੈਨੂੰ ਫੜਿਆ ਸੀਗਾ, ਗਲ ਫੜਿਆ ਸੀ ਜਿਹੜਾ, ਉਹਨੇ ਜਿੱਪ ਖੋਲ ਕੇ ਆਪਣੇ ਆਪ ਹੀ ਬੜਿਆ ਬਟੂਆ ਕੱਢਿਆ ਜੀ ਤੇ ਮੈਨੂੰ ਉਹਨਾਂ ਨੇ ਪੂਰੀ ਧਮਕੀ ਵੀ ਦਿੱਤੀ ਤੇ ਮਗਰੋਂ ਮੋਢੇ 'ਚ ਅਮ, ਧੌਣ 'ਚ ਤਿੰਨ ਚਾਰ ਮੁੱਕੀਆਂ ਵੀ ਮਾਰ ਗਿਆ ਬੰਦਾ ਤੇ ਕਿਹਾ ਵੀ ਤੂੰ ਚੁੱਪ ਕਰਕੇ ਖੜ, ਬੋਲਣਾ ਨਹੀਂ ਹੈਗਾ। ਤੇ ਮੈਥੋਂ ਜੀ ਉਹਨਾਂ ਨੇ ਆਪ ਦੀ ਪੂਰੀ ਦਲੀਲ ਨਾਲ ਬਟੂਆ ਕੱਢਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਮੇਰੇ ਕੋਲੇ ਬਿੱਲ ਹੈ ਥੋੜੇ ਜਿਹੇ ਪੈਟਰੋਲ ਦੇ ਯਾਰ, ਮੈਂ ਜਥੇਬੰਦੀ 'ਚ ਕੰਮ ਕਰਦਾ ਤੇ ਬਾਈ ਬਣ ਕੇ ਮੈਨੂੰ ਬਟੂਆ ਬਿੱਲ ਦੇ ਜਾਓ। ਕਹਿੰਦੇ ਤੇਰਾ ਕੁਛ ਨਹੀਂ ਲੈਂਦੇ। ਤੇ ਉਹਨਾਂ ਨੇ ਪੂਰਾ ਦਲੀਲ ਨਾਲ, ਜਿਵੇਂ ਆਪਾਂ ਲੈਣ ਦੇਣ ਕਰਦੇ ਆ, ਪੂਰਾ ਪ੍ਰੇਮ ਨਾਲ ਖੜ ਕੇ ਉਹਨੇ ਬਟੂਏ 'ਚੋਂ ਪੈਸੇ ਕੱਢਿਆ ਜੀ। ਪੈਸੇ ਕੱਢ ਕੇ ਮਤਲਬ ਤੇਰਾਂ ਸੌ ਰੁਪਈਆ ਸੀਗਾ। ਤੇਰਾਂ ਸੌ ਰੁਪਈਆ ਉਹ ਲੈ ਕੇ ਤੇ ਮੈਨੂੰ ਧਮਕੀ ਦਿੰਦੇ ਹੋਏ ਜਾਂਦੇ ਹੋਗੇ ਵੀ ਰੌਲਾ ਨਹੀਂ ਪਾਉਣਾ ਤੇ ਨਹੀਂ ਫਿਰ ਲੱਤਾਂ ਤੋੜ ਦਿਆਂਗੇ। ਚਲੋ ਜੋ ਇੰਨਾ ਨਿਕਲ ਕੇ ਲੰਘ ਗਏ। ਮੈਂ ਤਾਂ ਉੱਥੋਂ ਪੂਰਾ ਹੈਰਾਨ ਹੋ ਕੇ ਜੀ ਫਿਰ ਤਕਰੀਬਨ ਦਿਨ ਦਿਹਾੜੇ ਸਵਾ ਬਾਰਾਂ ਦੇ ਕਰੀਬ, ਸਾਢੇ ਬਾਰਾਂ ਕਰੀਬ ਟਾਈਮ ਸੀ, ਉੱਥੋਂ ਮੈਂ ਫਿਰ ਸਿੱਧਾ ਘਰੇ ਆ ਕੇ ਦੋ ਵਜੇ ਪਹੁੰਚਿਆ ਜੀ। ਬਸ ਮੈਂ ਮੰਜੇ ਤੇ ਆ ਕੇ ਪੈ ਗਿਆ ਤੇ ਢੂਹੀ ਮੇਰੀ ਹਲੇ ਵੀ ਦੋ ਦਿਨ ਹੋਏ ਬਹੁਤ ਦਰਦ ਕਰ ਰਹੀ ਆ। ਤੇ ਮੈਂ ਤਾਂ ਚਾਹੁੰਦਾ ਜੀ ਇੱਥੇ ਆ ਪੰਜਾਬ ਆ ਜਿਹੜਾ, ਇੱਥੋਂ ਵਾਲੀ ਸਰਕਾਰ ਜਿਹੜੀ ਹੁਣ ਨਵੀਂ ਬਣੀ ਆ, ਕਹਿੰਦੇ ਸੀ ਸਾਡੇ ਅ, ਰਾਜ ਦੇ ਵਿੱਚ, ਸਾਡੀ ਸੱਤਾ ਦੇ ਵਿੱਚ ਤਾਂ ਪੂਰਾ ਪੰਜਾਬ ਖੁਸ਼ਹਾਲ ਰਹੂਗਾ ਜੀ, ਕਿਤੇ ਕੋਈ ਧਰਨੇ ਨਹੀਂ ਲੱਗਣੇ, ਕੋਈ ਮੁਜ਼ਾਹਰੇ ਨਹੀਂ ਲੱਗਣੇ, ਕੋਈ ਵੀ ਸਾਡਾ ਅ, ਮਤਲਬ ਲੁੱਟ ਖੋਹ ਨਹੀਂ ਹੋਣੀ। ਪਰ ਰਾਤਾਂ ਨੂੰ ਲੁੱਟਾਂ ਖੋਹਾਂ ਹੁੰਦੀਆਂ ਦੇਖਦੇ ਆ ਜੀ, ਵੱਡੀਆਂ ਅਮੀਰਾਂ ਦੀਆਂ ਹੁੰਦੀਆਂ ਜਾਂ ਵਪਾਰੀਆਂ ਦੀਆਂ ਹੁੰਦੀਆਂ। ਮੈਂ ਤਾਂ ਕੋਈ ਐਡਾ ਤਕੜਾ ਉਹ ਵੀ ਨਹੀਂ ਹੈਗਾ ਸੀ ਜੀ, ਮਜ਼ਦੂਰ ਸੀਗਾ ਤੇ ਪਰ ਫਿਰ ਵੀ ਉਹਨਾਂ ਨੇ ਮੈਨੂੰ ਮਤਲਬ ਬਖਸ਼ਿਆ ਨਹੀਂਗਾ ਜੀ। ਤੇ ਮੈਨੂੰ ਸ਼ਰੇਆਮ ਦਿਨ ਦੀਵੇ ਲੁੱਟ ਕੇ ਲੈ ਗਏ ਜੀ। ਝੁਰਮ ਝੂਟੇ ਹੁੰਦੇ ਦੇਖੇ, ਲੋਕ ਇੰਨੇ ਡਰੇ ਹੋਏ ਆ, ਕਾਰਨ ਸਮਝ ਲਓ ਦੋ ਮੋਟਰਸਾਈਕਲ ਵੀ ਮੇਰੇ ਕੋਲ ਦੀ ਲੰਘ ਗਏ।
ਦੋ ਗੱਡੀਆਂ ਵੀ ਕਾਰਾਂ ਲੰਘੀਆਂ ਦੋ ਮਿੰਟਾਂ ਦੇ ਵਿੱਚ ਵਿੱਚ, ਪਰ ਕੋਈ ਸਾਡਾ ਝੁਰਮਟ ਹੁੰਦਾ ਉਹਨਾਂ ਰੁਕਿਆ ਨਹੀਂ ਗਾ ਜੀ।
ਜੀ, ਅਹ ਨਹੀਂ, ਜਦੋਂ ਤੁਹਾਡੇ ਅ, ਜਸਪਾਲ ਸਿੰਘ ਜੀ, ਜਦੋਂ ਤੁਹਾਡੇ ਨਾਲ ਹੱਥਾਪਾਈ ਹੋਏ ਤੇ ਲੋਕ ਉਦੋਂ ਲੰਘ ਰਹੇ ਸੀ ਕੁਛ, ਤੁਸੀਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ ਵੀ ਰੁਕੋ ਰੁਕੋ, ਜਾਂ ਉਹਨਾਂ ਨੇ ਡਰਾਈ ਤੁਹਾਨੂੰ ਇੰਨਾ ਰੱਖਿਆ ਸੀ ਕਿ ਤੁਹਾਨੂੰ ਹਿੰਮਤ ਨਹੀਂ ਪੈ ਰਹੀ ਸੀ ਕਿਸੇ ਨੂੰ ਕਹਿਣ ਦੀ?
ਦੇਖੋ ਜੀ, ਉਹਨਾਂ ਨੇ ਤਾਂ ਆਹ ਬਾਂਹ ਮਗਰ ਲਾ ਕੇ ਕਾਬੂ ਹੀ ਮੈਨੂੰ ਇੰਨਾ ਕਰਦਾ ਕਿ ਧੌਣ ਹੀ ਨਹੀਂ ਚੱਕਣ ਦਿੱਤੀ। ਉਹਨਾਂ ਦਾ ਮੈਨੂੰ ਆਪ ਦੀ ਪੂਰੀ ਪਛਾਣ ਨਹੀਂ, ਕੋਈ ਮੋਟਰਸਾਈਕਲ ਦਾ ਨੰਬਰ ਨਹੀਂ ਮੈਂ ਦੇਖ ਸਕਿਆ। ਉਹਨਾਂ ਦਾ ਕੋਲੇ ਮੋਟਰਸਾਈਕਲ ਸੀ, ਉਹ ਪੂਰੇ ਧੜਕ ਹੋ ਕੇ ਪਬਲਿਕ ਲੰਘੀ ਜਾਂਦੀ, ਜਾਂ ਤਾਂ ਰੱਬ ਉਹਨੂੰ ਕਰ ਲਓ ਵੀ ਲੋਕ ਡਰੇ ਹੋਏ ਆ, ਤੇ ਕੋਈ ਵੀ ਜਿਹੜਾ ਜਿਹੜਾ ਕੋਈ ਦੇਖ ਗਿਆ ਉਹ ਵੀ ਨਹੀਂ ਰੁਕਿਆ ਜੀ। ਉਹਨਾਂ ਨੇ ਚੁੱਪ ਕਰਕੇ ਪੂਰੀ ਦਲੀਲ ਨਾਲ ਮੈਥੋਂ ਪੈਸੇ ਖੜ ਕੇ ਜਾਂਦੇ ਹੋਏ ਮੈਨੂੰ ਧਮਕੀ ਦੇ ਗਏ ਵੀ ਜੇ ਤੂੰ ਰੌਲਾ ਪਾਇਆ ਤਾਂ ਦੇਖ ਲਈ। ਜੇ ਨਿਕਲ ਹੀ ਗਏ ਜੀ, ਮੁੜ ਕੇ ਰੌਲਾ ਕਾਹਦਾ ਪਾਉਣਾ ਸੀ ਫਿਰ?
ਜੀ।
ਹਾਂਜੀ,
ਤੇ, ਅਹ, ਜਿਹੜਾ ਮੁੰਡਾ ਤੁਹਾਨੂੰ ਰੋਕਦਾ ਉਹਦੀ ਕਿੰਨੀ ਕੁ ਉਮਰ ਸੀ ਲਗਭਗ?
ਕੋਈ ਐਡੀ ਖਾਸ ਨਹੀਂ ਸੀ ਜੀ, ਜਿਸ ਕਰਕੇ ਮੈਂ ਰੁਕਿਆ। ਵੱਧ ਤੋਂ ਵੱਧ ਮਸਾਂ ਉਹ ਸੋਲਾਂ ਸਤਾਰਾਂ ਸਾਲ ਦਾ ਛੋਟਾ ਹੀ ਮੁੰਡਾ ਸੀਗਾ ਜੀ।
ਛੋਟਾ ਹੀ ਸੀ।
ਦੋਨੇ ਡੱਕਿਆ ਉਹ ਪੂਰਾ ਫੁੱਲ ਸੀ ਜੀ ਨਸ਼ੇ ਦਾ।
ਹੂੰ
ਰੱਬ ਜਾਣੇ ਉਹਨਾਂ ਦਾ ਕੀ ਖਾਧਾ ਪੀਤਾ ਸੀ, ਉਹਨਾਂ ਦੀਆਂ ਅੱਖਾਂ ਦੱਸਦੀਆਂ ਸੀ ਵੀ ਉਹ ਨਸ਼ੇੜੀ ਸੀ ਬੰਦੇ ਪੂਰੇ।
ਨਹੀਂ ਨਹੀਂ, ਉਹ ਨਸ਼ੇੜੀ ਸੀ। ਜਿਹੜਾ ਤੁਸੀਂ ਕਹਿੰਦੇ ਆ ਵੀ ਇੱਕ ਮੁੰਡਾ ਜਿਹੜਾ ਤੁਹਾਨੂੰ ਰੋਕਦਾ, ਛੋਟੀ ਜਿਹੀ ਉਮਰ ਦਾ ਮੁੰਡਾ ਸੀ, ਉਹਨੇ ਹੱਥ ਦੇ ਕੇ ਰੋਕਿਆ, ਤੁਸੀਂ ਇੱਕ ਤਰਸ ਦੇ ਆਧਾਰ ਤੇ ਆਖਿਆ ਚਲੋ ਯਾਰ ਕਿਸੇ ਦਾ ਪੈਟਰੋਲ ਮੁੱਕ ਗਿਆ ਹੋਣਾ ਜਾਂ ਕਿਸੇ ਨੂੰ ਲਿਫਟ ਦੇਣੀ ਹੋਣੀ ਹੈ, ਬਹਾਉਣਾ ਹੋਣਾ, ਮੈਂ ਬਹਾ ਲੂੰਗਾ।
ਹਾਂਜੀ ਹਾਂਜੀ ਹਾਂਜੀ।
ਉਹ ਬੰਦਾ ਇਕੱਲਾ ਖੜਾ ਸੀ ਜਾਂ ਮੋਟਰਸਾਈਕਲ ਲਈ ਖੜਾ ਸੀ?
ਦੇਖੋ ਜੋ ਕੱਲਾ ਖੜਾ ਕਰਕੇ ਤਾਂ ਮੈਂ ਰੋਕ ਲਿਆ ਨਾ।
ਨਹੀਂ, ਮੋਟਰਸਾਈਕਲ ਉਹਦੇ ਕੋਲ ਹੈਗਾ ਸੀ?
ਹਾਂ, ਮੋਟਰਸਾਈਕਲ ਦੇ ਕੋਲੇ ਮੋਟਰਸਾਈਕਲ ਖੜਾ ਕਰਕੇ ਤਾਂ ਰੋਕਿਆ ਮੈਂ। ਮੈਂ ਕਿਹਾ ਕੋਈ ਮੋਟਰਸਾਈਕਲ ਦੀ ਪ੍ਰੋਬਲਮ ਹੋਊ ਇਹਨੂੰ ਜਾਂ ਕੋਈ। ਦੇਖੋ ਜੀ, ਮੈਂ ਕਹਿੰਦਾ ਬਹੁਤ ਸਟੇਟਾਂ ਹੈਗੀਆਂ, ਪਰ ਸਾਰੀਆਂ ਸਟੇਟਾਂ ਤੋਂ ਪੰਜਾਬ ਹਮਦਰਦੀ ਹੈ।
ਹੂੰ
ਮੈਂ ਤਾਂ ਹਮਦਰਦੀ ਕਰਕੇ ਰੋਕਿਆ। ਮੈਂ ਕਿਹਾ ਚਲੋ ਬੱਚਾ ਹੈਗਾ ਇਹ, ਮਸਾਂ ਸੋਲਾਂ ਸਤਾਰਾਂ ਸਾਲ ਉਮਰ ਸੀ ਉਹਦੀ, ਤੇ ਮੈਂ ਕਿਹਾ ਚਲੋ ਜੀ ਕੋਈ ਪ੍ਰੋਬਲਮ ਹੋਊਗੀ, ਮੈਂ ਕਿਹਾ ਤੇਲ ਤੂਲ ਦੀ ਆਪਾਂ ਸੁਣ ਲੈਂਦੇ ਆ।
ਜੀ।
ਤੇ ਉਹਨਾਂ ਦਾ ਜੀ ਮੈਨੂੰ ਉਹਨੇ ਫੜਿਆ।
ਬਾਕੀ ਜਿਹੜੇ ਬਾਕੀ ਦੋ ਮੁੰਡੇ ਫਿਰ ਬਾਕੀ ਦੋ ਹੋਰ ਹੁੰਦੇ, ਤਿੰਨ ਜਣੇ ਹੁੰਦੇ ਉਹ ਉਹ ਬਾਕੀ ਫਿਰ ਹੋਰ ਪਾਸੇ ਸਾਈਡ ਤੇ ਬੈਠੇ ਸੀ।
ਹਾਂ, ਤਿੰਨ ਹੈ ਜੀ। ਉਹ ਕਿਤੇ ਸਾਈਡ ਤੇ ਸੀ ਜੀ, ਮੇਰਾ ਤਾਂ ਐਂ ਮੂੰਹ ਸੀਗਾ ਤੇ ਮੇਰੇ ਮਗਰੋਂ ਆ ਕੇ ਆਏ ਆ ਉਹ, ਬਸ ਉੱਥੇ ਕਿਤੇ ਖੜੇ ਖੁੜੇ ਸੀ। ਮੈਂ ਕਿਹੜਾ ਧਿਆਨ ਮਾਰਿਆ ਸੀ, ਮੈਂ ਤਾਂ ਆਪਦੇ ਧਿਆਨ ਆ ਰਿਹਾ ਸੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਫੜ ਲਿਆ। ਮੈਂ ਕਿਹਾ ਵੀ ਗੱਲ ਦੱਸੋ, ਗੱਲ ਦੱਸੋ। ਉਹਨੇ ਬਸ ਤੈਨੂੰ ਦੱਸ ਦਿਆਂ, ਕਹਿੰਦੇ ਬੜੂਆ ਕੱਢ।
ਹੂੰ
ਮੈਂ ਇਹ ਵੀ ਕਿਹਾ, ਮੈਂ ਮੇਰੇ ਕੋਲ ਹੈ ਨਹੀਂ ਪੈਸੇ, ਤੇਲ ਕਿ ਜੋਗਿਆ ਬਾਈ। ਕਹਿੰਦਾ ਨਾ ਨਾ ਬੜੂਆ ਕੱਢ ਬਸ, ਤੇ ਰੌਲਾ ਪਿਆ ਉਹਦਾ ਹਿਸਾਬ ਲਾ ਲਈ। ਉਹਨੇ ਧਮਕਾ ਹੀ ਇੰਨਾ ਲਿਆ ਜੀ, ਬਸ ਗੱਲ ਹੀ ਨਹੀਂ ਹੋਣ ਦਿੱਤੀ।
ਅ, ਜਿਵੇਂ ਤੁਹਾਡੀ ਵੱਡੀ ਉਮਰ ਆ, ਕੀ ਲੱਗਦਾ ਤੁਹਾਨੂੰ ਹੁਣ ਤੁਸੀਂ ਡਰੇ ਵੀ ਆ, ਸਹਿਮੇ ਵੀ ਆ, ਵੀ ਤੁਹਾਡਾ ਕੋਈ ਜਾਨੀ ਨੁਕਸਾਨ ਕਰ ਸਕਦੇ ਸੀ ਉਹ?
ਨਹੀਂ ਜੋ ਜਿਹੜੇ ਹਿਸਾਬ ਨਾਲ ਜੇ ਮੈਂ ਉਹਨਾਂ ਨਾਲ ਅੜਦਾ ਤਾਂ ਕਰ ਸਕਦੇ ਸੀ।
ਹੂੰ
ਜੇ ਮੈਂ ਅੜਦਾ ਜਿਹੜੇ ਹਿਸਾਬ ਨਾਲ ਮੈਨੂੰ ਉਹ ਫੜ ਫੜ ਕੁੱਟਣ ਪੈ ਗਏ, ਮੈਂ ਤਾਂ ਹਜੇ ਢੂਈ ਦੁਖੀ ਜਾਂਦੀ, ਮੌਰ ਦੁਖੀ ਜਾਂਦੇ ਜੀ।
ਹੂੰ
ਤੇ ਇੱਕ ਵਾਰੀ ਸੱਟ ਪੁਰਾਣੀ ਸੀ, ਉਹਦਾ ਕਰਕੇ ਜ਼ਿਆਦੇ ਆ, ਤੇ ਮੈਨੂੰ ਪਤਾ ਵੀ ਜੇ ਮੈਂ ਉਹਦਾ ਮਾੜਾ ਮੋਟਾ ਅੜਦਾ ਤਾਂ ਹੋ ਸਕਦਾ ਮੈਨੂੰ ਧੱਕਾ ਮੁੱਕੀ ਮਾਰ ਕੇ ਸੜਕ ਤੇ ਵੀ ਸੱਟਦੇ ਹੋ, ਕੁਛ ਵੀ ਕਰਦੇ ਹੋ, ਹੋ ਸਕਦਾ ਉਹਨਾਂ ਕੋਲੇ ਪਿੱਛੇ ਸੰਦ ਵੀ ਰੱਖੇ ਪਏ ਹੋਣ।
ਹੂੰ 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 ਹੂੰ
ਤਾਂ ਬਹੁਤ ਹਾਲਾਤ ਮਾੜਾ ਹੋਏ।
ਤੁਸੀਂ ਇਹਦੀ ਕੋਈ ਅ, ਥਾਣੇ ਇਤਲਾਹ ਦਿੱਤੀ ਵੀ ਮੇਰੇ ਨਾਲ ਇਹ ਘਟਨਾ ਘਟੀ ਹੈ?
ਦੇਖੋ ਜੀ, ਥਾਣੇ ਮੈਂ ਇਸ ਕਰਕੇ ਇਤਲਾਹ ਦਿੱਤੀ, ਮੈਂ ਪਰਸੋਂ ਮਤਲਬ ਇਹ ਹੋਈ ਆ ਮੇਰੇ ਨਾਲ ਘਟਨਾ ਪਰਸੋਂ ਇੱਕੀ ਸੀ, ਇੱਕੀ ਤਰੀਕ ਨੂੰ। ਵੀਹ ਨੂੰ ਮੈਂ ਥਾਣੇ ਸਾਡੀ ਭੱਠਾ ਵਰਕਰ ਯੂਨੀਅਨ ਵੱਲੋਂ ਮੈਂ ਗਿਆ ਸੀ, ਉੱਥੇ ਨਾ ਲੇਬਰ ਸੀ ਸਾਡੀ ਫੜੀ, ਆਪਸ ਵਿੱਚ ਕੋਈ ਝਗੜਾ ਸੀ ਜੀ। ਮੈਂ ਅੱਗੇ ਵੀ ਜਾਂਦਾ ਥਾਣੇ, ਜਦੋਂ ਮੈਂ ਥਾਣੇ ਗਿਆ, ਉੱਥੇ ਮੈਂ ਜਦੋਂ ਗਿਆ ਨਾ ਥਾਣੇ ਵਾਲਿਆਂ ਕੋਲੇ, ਤੇ ਮੈਂ ਉਹਨਾਂ ਨੂੰ ਮੁਨਸ਼ੀ ਨੂੰ ਪਹਿਲਾਂ ਪੁੱਛਿਆ, ਮੈਂ ਵੀ ਐਂ ਕਰਕੇ ਸਾਡੇ ਭੱਠਿਆਂ ਵਾਲੇ ਯਾਰ ਵਰਕਰ ਹੈ, ਇੱਥੇ ਕੋਈ ਰੌਲਾ ਹੈ। ਉਹ ਆਪਦੇ ਧਿਆਨ ਲਿਖਤ ਪੜਤ ਲੱਗਿਆ ਰਿਹਾ, ਉਹਨੇ ਮੈਨੂੰ ਕੁਛ ਨਹੀਂ ਦੱਸਿਆ ਕਿ ਉਹ ਖੜਾ ਖੜਾ ਸਾਈਡ ਤੇ ਹੋ ਗਿਆ। ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਮਿਲਣਾ ਨਾ ਬੰਦੇ ਨੂੰ, ਕੀ ਖਾਸ ਗੱਲ ਆ। ਤਾਂ ਪੁਲਿਸ ਤਾਂ ਇੰਨੀ ਉਹ ਹੋਈ ਪਈ ਆ ਜੀ, ਪੁਲਿਸ ਮੈਨੂੰ ਭੱਜ ਭੱਜ ਪਵੇ, ਇੱਥੇ ਕੈਮਰੇ ਲੱਗੇ ਆ, ਇੱਥੇ ਆਓ ਆ ਜਾਓ ਆ, ਤੁਸੀਂ ਕਿਹਨੂੰ ਪੁੱਛਿਆ? ਉਹ ਕਰਿਆ ਸੰਤਰੀ ਸੀ, ਉਹ ਆਪਦੀ ਡਿਊਟੀ ਤੇ ਸੀ, ਹੱਥੇ ਫਿਰਦਾ ਸੀ, ਉਹ ਸੰਤਰੀ ਦਾ ਨਾਂ ਲੈ ਕੇ। ਮੈਂ ਕਿਹਾ ਨਹੀਂ ਜੀ, ਮੈਂ ਤਾਂ ਮੁਨਸ਼ੀ ਨੂੰ ਪੁੱਛਿਆ ਸੀ, ਉਹਨੇ ਕੋਈ ਇਹਦਾ ਧਿਆਨ ਦਿੱਤਾ। ਮੈਂ ਕਿਹਾ ਚਲ ਆਪਾਂ ਪਤਾ ਕਰ ਲੈਂਦੇ ਹਾਂ। ਪੁਲਿਸ ਤਾਂ ਮੈਨੂੰ ਲੱਗਦੀ ਨਹੀਂ ਜੀ ਪੰਜਾਬ ਦੀ ਵੀ ਐਡੀ ਸੇਫ ਹੋਊਗੀ। ਮੈਨੂੰ ਤਾਂ ਇਹ ਲੱਗਦਾ ਵੀ ਉਹ ਅ, ਕਿਸੇ ਮੇਰੇ ਬਿੱਲਾ ਲੱਗਿਆ ਹੋਇਆ ਜਿੱਥੇ ਬੰਦਾ ਜ਼ਿੰਮੇਵਾਰ ਬੰਦੇ ਗੱਲ ਨਹੀਂ ਸੁਣਦੇ ਜੀ, ਕਿਹਦੀ ਸੁਣਨੀ ਹੈ? ਮੇਰਾ ਖਿਆਲ ਹੈ ਲੁੱਟ ਹੋਈ ਪੁਲਿਸ ਦੇ ਸਿਰ ਤੇ ਰਹੀ ਸਾਰੀ।
ਤੇ ਜਿਹੜੀ ਲੁੱਟਾਂ ਖੋਹਾਂ ਹੋ ਰਹੀਆਂ, ਤੁਸੀਂ ਦੱਸ ਰਹੇ ਆ ਵੀ ਮੁੰਡੇ ਦੀ ਉਮਰ ਕੋਈ ਬਾਹਲੀ ਵੱਡੀ ਨਹੀਂ ਸੀ, ਸੋਲਾਂ ਸਤਾਰਾਂ ਸਾਲਾਂ ਦਾ ਮੁੰਡਾ ਦੱਸ ਰਹੇ ਆ ਤੁਸੀਂ।
ਹਾਂਜੀ, ਨਸ਼ਾ ਕਰਿਆ ਸੀ ਉਹਦਾ।
ਅੱਛਾ, ਵੀ ਜਿਹੜੇ ਇਹ ਲੁੱਟਾਂ ਖੋਹਾਂ ਹੋ ਰਹੀਆਂ, ਇਹਦੇ ਕ- ਕਾਰਨ ਕੀ ਲੱਗਦਾ? ਕੀ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਹੀ ਇੰਨਾ ਵੱਧ ਗਿਆ ਜਿਹੜਾ ਉਹ ਨਸ਼ੇ ਦੀ ਖਾਤਰ ਲੁੱਟਾਂ ਖੋਹਾਂ ਕਰ ਰਹੇ ਆ?
ਦੇਖੋ ਜੀ, ਮੈਨੂੰ ਤਾਂ ਇਹੀ ਲੱਗਦਾ ਵੀ ਜੇ ਉਹ ਆਮ ਹੋਰ ਕਰਨਾ ਹੁੰਦਾ, ਮੇਰੇ ਕੋਲ ਮੋਟਰਸਾਈਕਲ ਵੀ ਸੀਗਾ ਨਾ, ਮੈਨੂੰ ਮੋਟਰਸਾਈਕਲ ਦਾ ਉਹਨੇ ਚਾਬੀ ਨੂੰ ਹੱਥ ਨਹੀਂ ਪਾਇਆ ਨਾ, ਮੇਰੇ ਕੋਲ ਮੋਬਾਈਲ ਵੀ ਸੀਗਾ ਜੀ ਤਿੰਨ ਚਾਰ ਹਜ਼ਾਰ ਦਾ, ਮੇਰਾ ਮੋਬਾਈਲ ਤੱਕ ਨਾਲ ਨਹੀਂ ਲਿਆ ਉਹਨਾਂ ਨੇ। ਉਹਨਾਂ ਨੇ ਇਕੱਲੇ ਪੈਸਿਆਂ ਦੀ ਗੱਲ ਕਰੀ ਤੇ ਪੈਸੇ ਲੈ ਕੇ ਉਹ ਆਪਦਾ ਚੱਲਦੇ ਬਣੇ ਜੀ। ਮੈਨੂੰ ਤਾਂ ਇਹੀ ਆ ਵੀ ਉਹ ਨਸ਼ੇ ਕਰਨ ਵਾਸਤੇ ਉਹਨਾਂ ਦਾ ਨਸ਼ਾ ਪੂਰਾ ਹੋ ਗਿਆ, ਉਹਨਾਂ ਲੈ ਗਏ। ਨਸ਼ਾ ਬਹੁਤ ਜ਼ਿਆਦਾ ਵਧਿਆ ਪਿਆ ਪੰਜਾਬ 'ਚ ਜੀ, ਬਹੁਤ ਹੀ ਜ਼ਿਆਦਾ ਹੈ।
ਨਹੀਂ, ਮੈਂ ਤੁਸੀਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵੀਡੀਓ ਵੇਖ ਰਹੇ ਹੋਵੋਗੇ, ਘਰਾਂ ਦੇ ਵਿੱਚ ਚੋਰਾਂ ਨੇ ਅਨੇਕਾਂ ਤਰ੍ਹਾਂ ਦੇ ਢੰਗ ਅਪਣਾਏ ਹੋਏ ਆ। ਕੋਈ ਕਹਿੰਦਾ ਮੈਂ ਪਲੰਬਰ ਐ, ਕੋਈ ਕਹਿੰਦਾ ਮੈਂ ਬਿਜਲੀ ਮਕੈਨਿਕ ਐ। ਵੇਂਦੇ ਆ ਵੀ ਜਿਸ ਘਰ ਦੇ ਵਿੱਚ ਇਕੱਲੀ ਔਰਤ ਆ, ਉੱਥੇ ਜਾ ਕੇ ਕਹਿ ਦਿੰਦੇ ਆ ਕਿ ਮੈਨੂੰ ਤੁਹਾਡੇ ਘਰਦਿਆਂ ਨੇ, ਤੁਹਾਡੇ ਬੰਦੇ ਨੇ ਭੇਜਿਆ ਕਿ ਤੁਹਾਡੇ ਘਰੇ ਕੰਮ ਕਰਨਾ। ਔਰਤ ਨੂੰ ਪਤਾ ਵੀ ਨਹੀਂ ਹੁੰਦਾ ਕਿ ਘਰੇ ਜਾ ਕੇ ਉਸੇ ਔਰਤ ਨੂੰ ਜਾ ਕੇ ਬੰਦੀ ਬਣਾ ਦਿੰਦੇ ਆ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੇਖ ਰਹੇ ਹੋਵੋਗੇ, ਮੋਗੇ ਸ਼ਹਿਰ ਦੀ ਹੈ, ਕਿ ਔਰਤ ਨੂੰ ਘਰੇ ਦੇ ਵਿੱਚ ਜਾ ਕੇ ਬੰਦੀ ਬਣਾ ਦਿੱਤਾ ਜਾਂਦਾ, ਉਸ ਨੂੰ ਬੰਨ੍ਹ ਕੇ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਨਕਦੀ ਸੀ, ਸੋਨਾ ਸੀ, ਉਸ ਨੂੰ ਲੁੱਟ ਕੇ ਲੈ ਜਾਂਦੇ ਆ, ਫਰਾਰ ਹੋ ਜਾਂਦੇ ਆ, ਉਸ ਔਰਤ ਦੇ ਸੱਟ ਪੇਟ ਵੀ ਮਾਰ ਜਾਂਦੇ ਆ। ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਇਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਦਿਨੋਂ ਦਿਨ ਵੱਧ ਰਹੀਆਂ। ਚਾਹੇ ਤੁਸੀਂ ਰਸਤੇ ਦੇ ਵਿੱਚ ਜਾ ਰਹੇ ਹੋ ਕਿ ਤੁਸੀਂ ਦਿਨ ਦਿਹਾੜੇ ਵੀ ਡਰਦੇ ਹੋਵੋਗੇ, ਸ਼ਾਇਦ ਮੈਂ ਕਿਸੇ ਪੁਲ ਨੂੰ ਪਾਰ ਕਰਾਂ ਕਿ ਦੂਸਰੇ ਪਾਸੇ ਚੋਰੀ ਨਾ ਖੜੇ ਹੋਣ, ਲੁਟੇਰੇ ਨਾ ਖੜੇ ਹੋਣ, ਕਿ ਜਿਹੜੇ ਮੇਥੋਂ ਲੁੱਟਾਂ ਖੋਹ ਦਾ ਉਹਨਾਂ ਨੇ ਲੁੱਟਣਾ ਹੀ ਲੁੱਟਣਾ, ਕਿ ਮੇਰਾ ਕੋਈ ਜਾਨੀ ਨੁਕਸਾਨ ਵੀ ਨਾ ਕਰ ਦੇ। ਪਰ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਕਿ ਪੰਜਾਬ ਇੱਕ ਬਹੁਤ ਹੀ ਖੁਸ਼ਹਾਲ ਬਣਾਵਾਂਗੇ, ਪੰਜਾਬ ਦੇ ਵਿੱਚ ਦਿਨ ਦਿਹਾੜੇ ਜਿੱਥੇ ਮਰਜ਼ੀ ਤੁਸੀਂ ਤੁਰੇ ਫਿਰੋ। ਪਰ ਪੰਜਾਬ ਹੁਣ ਪੰਜਾਬ ਨਹੀਂ ਰਹਿ ਗਿਆ, ਪੰਜਾਬ ਇੱਕ ਬਿਹਾਰ ਸਟੇਟ ਬਣ ਚੁੱਕਾ ਹੈ। ਪਰ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ, ਘਰਾਂ ਦੇ ਵਿੱਚ ਸੇਫ ਨਹੀਂ, ਰਸਤੇ ਦੇ ਵਿੱਚ ਜਾਣ ਵਾਲੇ ਲੋਕ ਸੇਫ ਨਹੀਂ, ਸਫ਼ਰ ਕਰਨ ਵਾਲੇ ਸੇਫ ਨਹੀਂ, ਵਪਾਰੀ ਸੇਫ ਨਹੀਂ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀਆਂ ਇਹ ਲੁੱਟਾਂ ਖੋਹਾਂ ਹੋ ਰਹੀਆਂ, ਇਹਨਾਂ ਦਾ ਕਾਰਨ ਕੀ ਹੈ, ਕਿ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵਧਿਆ ਹੋਇਆ ਚਿੱਟਾ, ਕਿ ਉਸ ਦੇ ਕਾਰਨ ਹੋ ਰਹੀਆਂ।